ਵੀ ਮਜ਼ਦੂਰ ਨੂੰ ਤਾਂ ਉਦੋਂ ਪਾਇਆ ਜਾਂਦਾ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਇਹਨਾਂ ਦੀ ਲੋੜ ਆ, ਇਸਤੇਮਾਲ ਕੀਤਾ ਜਾਂਦਾ ਸਾਨੂੰ।
ਫਿਰ ਸਾਡੇ ਬੰਦੇ ਚੋਰੀਆਂ ਕਰਦੇ ਆ ਜੀ, ਫਿਰ ਆਖਣਗੇ ਬੰਦੇ ਮਾੜੇ ਆ ਜੀ। ਦੱਸੋ ਹੁਣ ਕੀ ਕਰੀਏ ਅਸੀਂ?
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ਼੍ਰੀ ਮੁਕਤਸਰ ਸਾਹਿਬ।
ਹੜਤਾਲ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੜਤਾਲ ਨੂੰ ਲੈ ਕੇ ਜੀ ਸਭ ਤੋਂ ਪਹਿਲਾਂ ਤਾਂ ਸਾਡੀ ਬੇਨਤੀ ਇਹ ਆ ਸਰਕਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਵੀ ਮਜ਼ਦੂਰ ਨੂੰ ਤਾਂ ਉਦੋਂ ਪਾਇਆ ਜਾਂਦਾ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਇਹਨਾਂ ਦੀ ਲੋੜ ਆ, ਇਸਤੇਮਾਲ ਕੀਤਾ ਜਾਂਦਾ ਸਾਨੂੰ। ਸਾਡਾ ਵੀ ਦੁੱਖ ਦਰਦ ਨਹੀਂ ਵੇਖਿਆ ਜਾਂਦਾ, ਇਸਤੇਮਾਲ ਕੀਤਾ ਜਾਂਦਾ। ਅੱਜ ਤੱਕ ਨਾ ਤਾਂ ਮਜ਼ਦੂਰ ਦੀ ਕਿਸੇ ਨੇ ਸਾਰ ਸਰਕਾਰ ਨੇ ਲਿੱਤੀ ਆ, ਨਾ ਕਿਸੇ ਸਮਾਜਦਾਰ ਨੇ ਲਿੱਤੀ ਆ। ਇੱਥੇ ਮਜ਼ਦੂਰ ਆਉਂਦੇ ਆ, ਭੁੱਖਮਰੀ ਦਾ ਸ਼ਿਕਾਰ ਹੁੰਦੇ ਆ। ਜੋ ਦੁਕਾਨਾਂ ਅੱਜ ਤੁਸੀਂ ਦੇਖ ਰਹੇ ਹੋ, 2 ਤੋਂ 3 ਵੱਜ ਗਏ ਆ, ਅਸੀਂ 100 ਤੋਂ 200 ਰੁਪਏ ਦੀ ਝਾਕ 'ਚ ਬੈਠੇ ਹਾਂ ਵੀ ਆਪਦੇ ਬੱਚੇ ਪਾਲਾਂਗੇ। ਧਰਨੇ ਦਾ ਜਿਹੜਾ ਟ੍ਰੈਂਡ ਚੱਲ ਪਿਆ ਵੀ ਧਰਨਾ ਲਾ ਦਿਓ, ਆਮ ਮਜ਼ਦੂਰ 'ਤੇ ਜਿਹੜਾ ਅਸਰ ਪੈਂਦਾ, ਹੋਰ ਕੋਈ ਸਮਾਜਦਾਰ ਤੇ ਤਗੜੇ ਬੰਦੇ 'ਤੇ ਕਿਸੇ ਦਾ ਨਹੀਂ ਪੈਂਦਾ, ਨਾ ਸਰਕਾਰ ਦਾ ਕੁਝ ਜਾਂਦਾ, ਨਾ ਧਰਨਾ ਲਾਉਣ ਵਾਲੇ ਦਾ ਜਾਂਦਾ। ਮਰਦਾ ਤਾਂ ਗਰੀਬ ਮਜ਼ਦੂਰ ਦਾ ਬੱਚਾ ਜਾਂ ਸਾਡੇ ਬਜ਼ੁਰਗ ਜਾਂ ਸਾਡਾ ਜਿਹੜਾ ਹਾਲਾਤ ਖਰਾਬ ਹੋ ਜਾਂਦੇ ਆ, ਸਾਡੇ ਚੁੱਲ੍ਹੇ ਠੰਡੇ ਪੈ ਜਾਂਦੇ ਆ। ਇਸ ਕਰਕੇ ਬੇਨਤੀ ਆ ਸਰਕਾਰਾਂ ਨੂੰ ਵੀ ਤੇ ਧਰਨਾ ਲਾਉਣ ਵਾਲਿਆਂ ਨੂੰ ਵੀ, ਵੀ ਜਦੋਂ ਤੁਹਾਡੀ ਖੁਸ਼ਹਾਲੀ ਹੁੰਦੀ ਆ ਉਦੋਂ ਵੀ ਮਜ਼ਦੂਰਾਂ ਦਾ ਨਾਂ ਲਿਆ ਕਰੋ, ਮਜ਼ਦੂਰਾਂ ਦੇ ਘਰੇ ਹਾਲਾਤ ਵੇਖਿਆ ਕਰੋ ਜਾ ਕੇ ਵੀ ਕੋਈ 10-10 ਮਣ ਕਣਕ ਦੇ ਦਈਏ, ਕੋਈ 2 ਮਣ ਕਣਕ ਦੇ ਦਈਏ ਕਿਸੇ ਨੂੰ। ਹੁਣ ਆਟਾ ਜਿਹੜਾ 40 ਰੁਪਏ ਹੋ ਚੁੱਕਿਆ, ਕਣਕ ਆਈ ਨਹੀਂ ਗੀ। ਮਜ਼ਦੂਰ ਅੱਜ ਕਿਸ ਸਥਿਤੀ ਦੇ ਵਿੱਚ ਆ ਇਹ ਕਿਸੇ ਨੂੰ ਕੁਛ ਨਹੀਂ ਪਤਾ। ਠੀਕ ਹੈ ਜੀ। ਕਿਸਾਨ ਧਰਨਾ ਉਦੋਂ ਲਾਉਂਦਾ ਜਦੋਂ ਉਹ ਫ੍ਰੀ ਹੁੰਦਾ।
ਔਰ ਜਿਹੜੇ ਮਜ਼ਦੂਰਾਂ ਦੇ ਵੱਲੋਂ ਜਿਹੜਾ ਤੁਸੀਂ ਆਪਣੀਆਂ ਗੱਲਾਂ ਜਿਹੜੀਆਂ ਸਾਹਮਣੇ ਰੱਖੀਆਂ ਔਰ ਜਿਹੜੇ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਦੇ ਨਾਲ ਤੁਹਾਡਾ ਤੇ ਉਹਨਾਂ ਦਾ ਕੀ ਵਖਰੇਵਾਂ ਹੈ ਜਾਂ
ਨਹੀਂ ਜੀ, ਸਾਡਾ ਕੋਈ ਸਮਰਥਨ ਨਹੀਂ ਗਾ। ਆਮ ਮਜ਼ਦੂਰ ਆ ਜਾਂ ਗਰੀਬ ਆ, ਉਹ ਆਪਦੇ ਜਿਹੜਾ ਆਪ ਹੀ ਆਪਦੇ ਵਿੱਚ ਹੀ ਉਲਝਿਆ ਪਿਆ, ਕਿਉਂਕਿ ਕੰਮਕਾਰ ਹੈ ਨਹੀਂ ਗੇ, ਮੰਦੇ ਠੰਡੇ ਹੈਗੇ ਆ, ਆਪਦਾ ਸਰਕਲ ਚਲਾਉਣਾ ਹੀ ਬਹੁਤ ਔਖਾ ਹੋਇਆ ਪਿਆ। ਅਸੀਂ ਕਿਸੇ ਵੀ ਜਥੇਬੰਦੀ ਦਾ ਕੋਈ ਵੀ ਸਮਰਥਨ ਨਹੀਂ ਦਿੰਦੇ। ਅਸੀਂ ਤਾਂ ਇਹਦਾ ਸਗੋਂ ਵਿਰੋਧ ਕਰਦੇ ਹਾਂ ਵੀ ਆਮ ਗਰੀਬ ਮਜ਼ਦੂਰ ਬੰਦਾ ਇਹ ਧਰਨਿਆਂ ਤੋਂ ਤੰਗ ਹੋਇਆ ਪਿਆ।
ਸਮਰਥਨ ਭਲਾ ਤੁਸੀਂ ਨਹੀਂ ਦਿੱਤਾ, ਫਿਰ ਵੀ ਜਿਵੇਂ ਕਾਰੋਬਾਰ ਸਾਰੇ ਠੱਪ ਨੇ, ਅੱਜ ਤੁਹਾਡੇ ਕਾਰੋਬਾਰ ਤੇ ਵੀ ਅਸਰ ਪਿਆ?
ਪੂਰਾ ਪਿਆ ਜੀ, ਪੂਰਾ।
ਉਹਦਾ ਜਿਹੜਾ ਖਮਿਆਜਾ ਦਾ ਤੁਹਾਨੂੰ ਭੁਗਤਣਾ ਹੀ
ਭੁਗਤਣਾ ਹੀ ਪੈਣਾ ਜੀ। ਦਿੱਲੀ ਵਾਲਾ ਵੀ ਅਸੀਂ ਭੁਗਤਿਆ। ਜਿਹੜੀ ਸਾਬਣ 17 ਰੁਪਈਆਂ ਦੀ ਸੀਗੀ ਉਹ ਅੱਜ 35 ਰੁਪਈਆਂ ਦੀ ਹੋ ਗਈ ਆ। ਜਿਹੜੀ ਚੀਜ਼ 90 ਰੁਪਈਆਂ ਦਾ ਸੀ ਡਾਲਡਾ ਘਿਓ ਸੀਗਾ, ਅੱਜ ਉਹ 170 ਰੁਪਈਆਂ ਦਾ ਹੋ ਗਿਆ। ਸਜ਼ਾ ਤਾਂ ਸਾਨੂੰ ਭੁਗਤਣੀ ਪਈ ਹੈ ਜੀ, ਇਹਨਾਂ ਦਾ ਕੁਛ ਨਹੀਂ ਗਿਆ ਗਾ। ਦਿੱਲੀ ਧਰਨੇ ਲੱਗੇ ਆ ਤਾਂ ਵੀ ਸਜ਼ਾ ਸਾਨੂੰ ਭੁਗਤਣੀ ਪਈ ਆ। ਹਰੇਕ ਚੀਜ਼ ਦਾ ਰੇਟ ਆ ਜਿਹੜਾ ਡਬਲ ਹੋ ਗਿਆ। ਮਾਰਿਆ ਕੌਣ ਗਿਆ? ਆਮ ਗਰੀਬ ਮਜ਼ਦੂਰ ਬੰਦਾ ਮਾਰਿਆ ਗਿਆ।
ਮਜ਼ਦੂਰਾਂ ਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਸਾਡੇ ਘਾਟੇ ਵੱਡੀ ਕੰਮ ਹੈ ਇਹੋ ਜਿਹੇ ਧਰਨੇ ਮੁਜ਼ਾਹਰੇ, ਤੇ ਧਰਨਿਆਂ ਤੋਂ ਇਲਾਵਾ ਵੀ ਤੁਹਾਡੇ ਕੰਮ ਤੇ ਕੋਈ ਪਹਿਲਾਂ ਨਾਲੋਂ ਅੱਜ ਅਸਰ ਪਿਆ?
ਨਹੀਂ ਜੀ, ਪਹਿਲਾਂ ਤਾਂ ਚਲੋ ਆਈ ਚਲਾਈ ਤਾਂ ਚੱਲਦੀ ਹੈ, ਨਹੀਂ ਅਸਰ ਤਾਂ ਪੈਂਦੇ ਆ ਧਰਨਿਆਂ ਨਾਲ, ਪਰ ਆਈ ਚਲਾਈ ਚੱਲੀ ਜਾਂਦੀ। ਅੱਜ ਸਾਡੀ ਆਈ ਚਲਾਈ ਵੀ ਖਤਮ ਹੋ ਗਈ। ਅਸੀਂ 100 ਤੋਂ 200 ਰੁਪਈਏ ਨੂੰ ਵੇਖਦੇ ਇੱਥੇ ਕੋਈ ਆਊਗਾ, ਪਰ ਦੁਕਾਨਾਂ ਬੰਦ ਪਈਆਂ, ਲੋਕੀ ਘਰਾਂ 'ਚ ਬੈਠੇ ਆ ਦੁਕਾਨਦਾਰ, ਤੇ ਅਸੀਂ ਉਡੀਕਦੇ ਹਾਂ ਕੋਈ 100 ਰੁਪਈਏ ਵਾਲਾ ਆਊਗਾ ਤੇ ਚੁੱਲ੍ਹਾ ਤਪਾਵਾਂਗੇ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਕਰਦੇ ਆ ਵੀ ਹਾਲਾਤ ਜਿਹੜੇ ਪੰਜਾਬ ਦੇ ਵਿਗੜਦੇ ਜਾਂਦੇ ਆ ਤੇ ਸਾਡੇ ਹਾਲਾਤ ਆ ਜਿਹੜੇ ਉਦੋਂ ਜ਼ਿਆਦਾ ਭੁੱਖਮਰੀ ਪੈ ਚੁੱਕੀ ਆ ਤੇ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਬੱਚੇ ਪਾਲਣੇ ਵੀ ਬਹੁਤ ਔਖੇ ਹੋਏ ਪਏ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਜੀ, ਅੱਜ ਧਰਨਾ ਕਰਕੇ ਜੀ ਦੁਕਾਨਾਂ ਬੰਦ ਆ, ਸਾਨੂੰ ਸਮਾਨ ਨਹੀਂ ਮਿਲਦਾ ਜੀ, ਸਾਰੇ ਮਜ਼ਦੂਰ ਵਿਹਲੇ ਫਿਰਦੇ ਜੀ। ਆਹ ਸਾਡਾ ਬੁਰਾ ਹਾਲ ਹੈ ਜੀ। ਅਸੀਂ ਗਰੀਬ ਬੰਦੇ ਆ, ਸਰਕਾਰ ਵੀ ਸਾਡੇ ਬਾਰੇ ਕੋਈ ਨਹੀਂ ਸੋਚਦੀ ਜੀ ਅਤੇ ਵੋਟਾਂ ਲੈ ਕੇ ਜੀ ਅਤੇ ਆਪਦੇ ਕੰਮ ਕਰ ਲੈਂਦੀ ਹੈ, ਸਾਨੂੰ ਪੁੱਛਦੀ ਨਹੀਂ ਜੀ ਉਹ।
ਧਰਨੇ ਬਾਰੇ ਕੀ ਕਹਿਣਾ ਚਾਹੁੰਦੇ? ਧਰਨੇ ਦਾ ਸਮਰਥਨ ਕਰਦੇ ਹੋ ਤੁਸੀਂ ਕਿ
ਨਹੀਂ ਜੀ, ਅਸੀਂ ਕੋਈ ਸਮਰਥਨ ਨਹੀਂ ਕਰਦੇ ਜੀ, ਅਸੀਂ ਆਪਦੇ ਘਰ ਬਾਰੇ ਸੋਚਦੇ ਹਾਂ ਜੀ। ਹਾਂਜੀ, ਜੇ ਸਾਡਾ ਕੋਈ ਸਾਥ ਦੇਵੇ ਤਾਂ ਅਸੀਂ ਧਰਨੇ ਬਾਰੇ ਵੀ ਸੋਚੀਏ ਜੀ। ਸਾਨੂੰ ਅੱਜ ਕੋਈ ਚਾਹ ਵੀ ਪਿਆ ਕੇ ਰਾਜੀ ਨਹੀਂ, ਹੋਰ ਦੱਸੋ ਜੀ। ਹਾਂਜੀ ਹਾਂਜੀ,
ਔਰ
ਹੁਣ ਸਾਡੇ ਬੱਚੇ ਆ ਜੀ, ਹੁਣ ਘਰੇ ਕੀ ਲੈ ਕੇ ਜਾਵਾਂਗੇ ਜੀ? ਸਾਡੇ ਜੇਬਾਂ 'ਚ 50 ਰੁਪਏ ਵੀ।
ਧਰਨਾਕਾਰੀਆਂ ਵੱਲੋਂ ਤਾਂ ਜਿਹੜਾ ਨਾਅਰਾ ਸਾਂਝਾ ਲਾਇਆ ਜਾ ਰਿਹਾ, ਮਜ਼ਦੂਰ ਕਿਸਾਨ ਯੂਨੀਅਨ ਜਿੰਦਾਬਾਦ।
ਉਹ ਠੀਕ ਹੈ ਤੁਹਾਡੀ ਗੱਲ ਜੀ, ਪਰ ਗੱਲ ਇਹ ਨਾ ਜੀ, ਸਾਡਾ ਜੇਬਾਂ ਖਾਲੀ ਆ, ਅਸੀਂ ਹੁਣ ਕੀ ਆਖੀਏ ਜੀ? ਅਸੀਂ ਬਹੁਤ ਪਰੇਸ਼ਾਨ ਆ ਜੀ, ਸਾਡੇ ਬੰਦੇ ਕੰਮ ਤੋਂ ਬੇਰੁਜ਼ਗਾਰ ਹੋਏ ਪਏ ਆ ਜੀ, ਕੰਮ ਮਿਲਦਾ ਨਹੀਂ ਗਾ ਜੀ ਅਤੇ ਸਰਕਾਰਾਂ ਕੁਛ ਸੋਚਦੀਆਂ ਨਹੀਂ। ਸਾਡੀ ਲਾਭਪਾਤਰੀ ਬਣਾਈ ਰੱਖੀ ਉਹਨਾਂ ਨੇ, ਸਰਕਾਰ 1 ਰੁਪਈਆ ਵੀ ਨਹੀਂ ਪਾਉਂਦੀ ਜੀ ਸਾਡੇ ਕੋਲੋਂ, ਸਗੋਂ ਲੈ ਲੈਂਦੀ ਆ ਜੀ, ਇਹਨੂੰ ਨਿਊ ਕਰਾਓ ਜੀ, ਐਂ ਕਰਾਓ ਜੀ, ਪਰ ਸਾਨੂੰ 1 ਰੁਪਈਆ ਨਹੀਂ ਦਿੰਦੀ ਜੀ। ਸਾਡੇ ਬੰਦੇ ਮਰ ਵੀ ਜਾਂਦੇ ਆ ਜੀ, ਫਿਰ ਵੀ ਸਾਨੂੰ ਕੋਈ ਫਾਇਦਾ ਨਹੀਂ ਹੁੰਦਾ ਜੀ।
ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਜੀ ਕਿ ਸਰਕਾਰ ਜਿਹੜੀ ਆ, ਸਰਕਾਰ ਕੋਈ ਵੀ ਸਰਕਾਰ ਆ, ਝਾੜੂ ਵਾਲੇ ਜਾਂ ਕੋਈ ਵੀ ਆ ਜੀ, ਜਿਹੜੇ ਗਰੀਬ ਬੰਦੇ ਆ ਜੀ, ਉਹਨਾਂ ਨੂੰ ਇਹਨਾਂ ਦਿਨਾਂ ਵਿੱਚ 5-5 ਹਜ਼ਾਰ ਰੁਪਈਆ ਉਹਨਾਂ ਖਾਤੇ ਵਿੱਚ ਪਾਇਆ ਜਾਵੇ ਜੀ, ਜੋ ਉਹਨਾਂ ਦਾ ਰੁਜ਼ਗਾਰ ਚੱਲ ਸਕੇ। ਹੁਣ ਮੇਲਾ ਕਰਕੇ ਜਾਂ ਦੀਵਾਲੀ ਕਰਕੇ ਜੀ ਕੰਮ ਸਾਨੂੰ ਮਿਲਦਾ ਨਹੀਂ ਜੀ, ਸਾਡਾ ਬੁਰਾ ਹਾਲ ਹੈ ਜੀ। ਫਿਰ ਸਾਡੇ ਬੰਦੇ ਚੋਰੀਆਂ ਕਰਦੇ ਆ ਜੀ, ਫਿਰ ਆਖਣਗੇ ਬੰਦੇ ਮਾੜੇ ਆ ਜੀ। ਦੱਸੋ ਹੁਣ ਕੀ ਕਰੀਏ ਅਸੀਂ?